ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ Sabudana vada, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਚਲੋ ਜੀ, ਫਿਰ ਅੱਜ ਦੀ ਆਪਣੀ ਰੈਸਪੀ ਸ਼ੁਰੂ ਕਰਦੇ ਹਾਂ। Sabudana vada ਬਣਾਉਣ ਵਾਸਤੇ ਅਸੀਂ ਇਹ ਵਾਲੀ ਇੱਕ ਕੌਲੀ ਸਾਬੂਦਾਨਾ ਭਿਓਇਆ ਸੀ, ਜਿਹੜਾ ਕਿ ਫੁੱਲ ਕੇ ਡਬਲ ਹੋ ਗਿਆ ਹੈ। ਸੱਤ ਅੱਠ ਘੰਟੇ ਅਸੀਂ ਪਹਿਲੇ ਇਹਨੂੰ ਭਿਓ ਕੇ ਰੱਖਿਆ ਸੀ। ਦੇਖੋ ਜੀ, ਬਿਲਕੁਲ ਇਹ ਸੌਫਟ ਹੋ ਗਿਆ ਜੀ। ਤੇ ਹੁਣ ਅਸੀਂ ਬਹੁਤ ਹੀ ਟੇਸਟੀ Sabudana vada ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਸਾਬੂਦਾਨੇ ਨੂੰ ਇੱਕ ਅਸੀਂ ਥਾਲੀ ਵਿੱਚ ਕੱਢ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਦੋ ਉਬਲੇ ਹੋਏ ਆਲੂ ਪਾਵਾਂਗੇ। ਤੇ ਆਲੂਆਂ ਨੂੰ ਤੁਸੀਂ ਬਿਲਕੁਲ ਠੰਡਾ ਕਰਕੇ ਇਹਦਾ ਇਸਤੇਮਾਲ ਕਰਨਾ ਹੈ। ਆਲੂਆਂ ਨੂੰ ਤੁਸੀਂ ਹੱਥ ਨਾਲ ਵੀ ਮੈਸ਼ ਕਰ ਸਕਦੇ ਹੋ ਤੇ ਜਾਂ ਤੁਸੀਂ ਕੱਦੂਕਸ਼ ਦੇ ਨਾਲ ਉਹਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਇਸ ਤਰ੍ਹਾਂ ਅਸੀਂ ਇਹਨੂੰ ਆਲੂਆਂ ਨੂੰ ਕੱਦੂਕਸ਼ ਕਰ ਲਾਂਗੇ। ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ ਜੀ ਤੇ ਬਹੁਤ ਹੀ ਈਜ਼ੀ ਜਿਹਾ ਸਨੈਕਸ ਹੈ। ਕਿਸੇ ਟਾਈਮ ਤੇ ਚਾਹ ਦੇ ਨਾਲ ਤੁਸੀਂ ਇਹਨੂੰ ਸ਼ਾਮ ਦੀ ਚਾਹ ਦੇ ਸਮੇਂ ਨੂੰ ਬਣਾ ਸਕਦੇ ਹੋ, ਬਹੁਤ ਹੀ ਮਜ਼ੇਦਾਰ ਬਣਦੇ ਨੇ। ਤੇ ਸਭ ਤੋਂ ਪਹਿਲਾਂ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮਿਕਸ ਕਰਾਂਗੇ, ਬਾਕੀ ਸਮਾਨ ਅਸੀਂ ਇਹਦੇ ਵਿੱਚ ਬਾਅਦ ਚ ਐਡ ਕਰਾਂਗੇ। ਆਲੂਆਂ ਤੇ ਸਾਬੂਦਾਨੇ ਨੂੰ ਅਸੀਂ ਚੰਗੀ ਤਰ੍ਹਾਂ ਹੱਥ ਦੇ ਨਾਲ ਮੈਸ਼ ਕਰ ਲਿਆ ਜੀ। ਤੇ ਜਦੋਂ ਵੀ ਤੁਸੀਂ ਸਾਬੂਦਾਨੇ ਨੂੰ ਭੇਣਾ ਹੈ ਤੇ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਛਾਨਣੀ 'ਚ ਪਾ ਕੇ ਧੋ ਲੈਣਾ ਹੈ, ਤਾਂ ਕਿ ਚੰਗੀ ਤਰ੍ਹਾਂ ਇਹਦੇ ਵਿੱਚ ਜਿਹੜਾ ਪਾਊਡਰ ਜਿਹਾ ਹੁੰਦਾ ਨਿਕਲ ਜਾਵੇ ਤੇ ਬਾਅਦ ਵਿੱਚ ਇਹਨੂੰ ਅਸੀਂ ਭਿਓ ਕੇ ਰੱਖਾਂਗੇ। ਹੁਣ ਅਸੀਂ ਇਸ ਤਰ੍ਹਾਂ ਸਮਾਨ ਕੱਟ ਕੇ ਰੱਖਿਆ, ਇਹਦੇ ਵਿੱਚ ਪਾਵਾਂਗੇ। ਥੋੜਾ ਜਿਹਾ ਧਨੀਆ ਲਿਆ ਜੀ, ਉਹਨੂੰ ਆਪਾਂ ਬਰੀਕ ਇਸ ਤਰ੍ਹਾਂ ਕੱਟ ਲਿਆ। ਤਿੰਨ ਚਾਰ ਕੜੀ ਪੱਤਾ ਨੇ, ਇੱਕ ਚਮਚਾ ਅਦਰਕ, ਇਹਨੂੰ ਬਰੀਕ ਕੱਟਿਆ ਤੇ ਦੋ ਹਰੀਆਂ ਮਿਰਚਾਂ। ਸਾਰੇ ਸਮਾਨ ਨੂੰ ਅਸੀਂ ਇਹਦੇ ਵਿੱਚ ਮਿਕਸ ਕਰਾਂਗੇ। ਅੱਧਾ ਚਮਚ ਅਸੀਂ ਦੇਗੀ ਮਿਰਚ ਪਾਵਾਂਗੇ। ਅੱਧੀ ਕੌਲੀ ਦੇ ਕਰੀਬ ਆਪਾਂ ਭੁੱਜੀ ਹੋਈ ਮੂੰਗਫਲੀ ਲਈ ਸੀ, ਉਹਨੂੰ ਇਸ ਤਰ੍ਹਾਂ ਅਸੀਂ ਕੁੰਡੀ ਡੰਡੇ ਵਿੱਚ ਦਰੜ ਫਰੜ ਕਰ ਲਿਆ ਜੀ, ਉਹਦਾ ਬਰੀਕ ਆਪਾਂ ਪਾਊਡਰ ਨਹੀਂ ਬਣਾਇਆ, ਉਹ ਪਾ ਦਾਂਗੇ। ਹੁਣ ਅਸੀਂ ਪਾਵਾਂਗੇ ਜੀ ਅੱਧਾ ਚਮਚ ਨਮਕ, ਅੱਧਾ ਚਮਚ ਜੀਰਾ, ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਜੀ ਅਸੀਂ ਕਾਲੀ ਮਿਰਚ, ਅੱਧਾ ਚਮਚੀ ਅਸੀਂ ਧਨੀਆ ਪਾਵਾਂਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਦੇ ਵਿੱਚ ਥੋੜਾ ਜਿਹਾ ਚਟਪਟਾ ਟੇਸਟ ਲਿਆਉਣ ਵਾਸਤੇ ਤੁਸੀਂ ਇੱਥੇ ਅਮਚੂਰ ਵੀ ਪਾ ਸਕਦੇ ਹੋ ਜਾਂ ਨਿੰਬੂ ਦਾ ਰਸ ਵੀ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਇੱਕ ਦਹੀਂ ਦਾ ਚਮਚ ਪਾਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਦਹੀਂ ਪਾ ਦਾਂਗੇ। ਇਹਨੂੰ ਪਾ ਕੇ ਚੰਗੀ ਤਰ੍ਹਾਂ ਮਿਲਾ ਲਵਾਂਗੇ। ਲਓ ਜੀ, ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਲਾ ਲਿਆ ਜੀ ਤੇ ਹੁਣ ਅਸੀਂ ਵੜੇ ਬਣਾਉਣੇ ਸ਼ੁਰੂ ਕਰਾਂਗੇ। ਹੁਣ ਅਸੀਂ ਇਹਦੇ ਵੜੇ ਬਣਾਉਣੇ ਸ਼ੁਰੂ ਕਰਦੇ ਹਾਂ। ਹੱਥ ਨੂੰ ਇਸ ਤਰ੍ਹਾਂ ਹਲਕਾ ਜਿਹਾ ਆਪਾਂ ਤੇਲ ਲਗਾ ਲਾਂਗੇ। ਜਿੱਡੇ ਵੱਡੇ ਤੁਸੀਂ ਵੜੇ ਬਣਾਉਣੇ ਨੇ, ਉਸ ਹਿਸਾਬ ਨਾਲ ਤੁਸੀਂ ਮਿਸ਼ਰਣ ਨੂੰ ਹੱਥ ਵਿੱਚ ਲਓ ਤੇ ਚੰਗੀ ਤਰ੍ਹਾਂ ਇਹਦੀ ਇੱਕ ਤੁਸੀਂ ਬਾਲ ਬਣਾ ਲੈਣੀ ਹੈ ਜੀ।
ਆਹ ਦੇਖੋ ਜੀ, ਆਪਾਂ ਐਡੀ ਕੁ ਇਹਦੀ ਬੋਲ ਬਣਾ ਕੇ ਤਿਆਰ ਕੀਤੀ ਹੈ ਜੀ। ਤੇ ਹੁਣ ਇਹਨੂੰ ਹਲਕੇ ਹੱਥ ਨਾਲ ਇਦਾਂ ਹਥੇਲੀ ਦੇ ਨਾਲ ਆਪਾਂ ਸੈਂਟਰ ਚੋਂ ਪ੍ਰੈਸ ਕਰ ਦਾਂਗੇ। ਆਹ ਦੇਖੋ ਜੀ, ਇਹਦੇ ਵਿੱਚ ਆਪਣਾ ਸਾਬੂਦਾਨਾ ਬਿਲਕੁਲ ਨਜ਼ਰ ਆ ਰਿਹਾ ਜੀ। ਤੁਸੀਂ ਚਾਹੋ ਤੇ ਇਹਨਾਂ ਵੜਿਆਂ ਨੂੰ ਇਸ ਤਰ੍ਹਾਂ ਹੀ ਬਣਾ ਸਕਦੇ ਹੋ, ਜੇ ਚਾਹੋ ਤੇ ਇਹਨੂੰ ਆਪਾਂ ਜਿਵੇਂ ਵੜੇ ਆਮ ਬਣਦੇ ਨੇ ਇਸ ਤਰ੍ਹਾਂ ਵੀ ਇਹਨੂੰ ਵਿੱਚੋਂ ਆਪਾਂ ਸੈਂਟਰ 'ਚੋਂ ਇਹਦੇ ਸੁਰਾਖ ਕਰਾਂਗੇ, ਇਸ ਤਰ੍ਹਾਂ ਇਹਨਾਂ ਨੂੰ ਬਣਾ ਕੇ ਤਿਆਰ ਕਰਾਂਗੇ। ਹੁਣ ਇਹਨੂੰ ਇੱਕ ਪਲੇਟ 'ਚ ਰੱਖਾਂਗੇ। ਕੁਝ ਵੜੇ ਆਪਾਂ ਪਲੇਨ ਬਣਾ ਲਾਂਗੇ, ਕੁਝ ਅਸੀਂ ਇਸ ਤਰ੍ਹਾਂ ਦੇ ਬਣਾ ਲਾਂਗੇ। ਇਸ ਤਰ੍ਹਾਂ ਹੀ ਆਪਾਂ ਸਾਰੇ ਵੜੇ ਬਣਾ ਕੇ ਤਿਆਰ ਕਰਦੇ ਹਾਂ। ਵੜੇ ਬਣ ਕੇ ਤਿਆਰ ਨੇ ਜੀ। ਕੁਝ ਵੜੇ ਆਪਾਂ ਸਿੰਪਲ ਬਣਾਏ ਨੇ, ਕੁਝ ਆਪਾਂ ਇਸ ਤਰੀਕੇ ਨਾਲ ਬਣਾਏ ਨੇ। ਹੁਣ ਅਸੀਂ ਇਹਨਾਂ ਨੂੰ ਕਰਦੇ ਹਾਂ ਜੀ ਫਰਾਈ। ਇੱਧਰ ਅਸੀਂ ਤੇਲ ਨੂੰ ਪਹਿਲੇ ਤੋਂ ਹੀ ਗਰਮ ਰੱਖਿਆ ਜੀ, ਤੇ ਹੁਣ ਇੱਕ ਇੱਕ ਕਰਕੇ ਅਸੀਂ ਇਹਨਾਂ ਵੜਿਆਂ ਨੂੰ ਤੇਲ 'ਚ ਪਾ ਦਾਂਗੇ। ਇਹਨਾਂ ਨੂੰ ਤੁਸੀਂ ਮੀਡੀਅਮ ਫਲੇਮ ਤੇ ਹੀ ਫਰਾਈ ਕਰਨਾ ਹੈ, ਬਿਲਕੁਲ ਲੋ ਫਲੇਮ ਤੇ ਫਰਾਈ ਨਹੀਂ ਕਰਨਾ। ਜੇਕਰ ਅਸੀਂ ਲੋ ਫਲੇਮ ਤੇ ਫਰਾਈ ਕਰਾਂਗੇ ਤਾਂ ਵੜੇ ਵਿੱਚੋਂ ਫਟ ਜਾਣਗੇ ਜੀ। ਬਸ ਜਿੰਨੇ ਕੁ ਵੜੇ ਪੈਨ 'ਚ ਆਉਂਦੇ ਨੇ ਉਸ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਕੜਾਹੀ 'ਚ ਪਾਓ। ਦੋ ਕੁ ਮਿੰਟ ਇਹਨਾਂ ਨੂੰ ਅਸੀਂ ਇੱਕ ਸਾਈਡ ਤੋਂ ਸੇਕ ਲਵਾ ਕੇ ਫਿਰ ਅਸੀਂ ਦੂਜੀ ਸਾਈਡ ਇਹਦੀ ਚੇਂਜ ਕਰਾਂਗੇ ਜੀ। ਹੁਣ ਅਸੀਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਵੜਿਆਂ ਨੂੰ ਅਸੀਂ ਮੀਡੀਅਮ ਫਲੇਮ ਤੇ ਚਾਰ ਕੁ ਮਿੰਟ ਵਾਸਤੇ ਫਰਾਈ ਕੀਤਾ ਹੈ, ਕਿਉਂਕਿ ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੇ ਨੇ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ। ਦੇਖੋ ਜੀ ਤੁਸੀਂ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ। ਇਹਨੂੰ ਇੱਕ ਪਲੇਟ 'ਚ ਕੱਢ ਲਾਂਗੇ। ਇਸੇ ਤਰ੍ਹਾਂ ਅਸੀਂ ਬਾਕੀ ਬਚੇ ਹੋਏ ਵੜਿਆਂ ਨੂੰ ਵੀ ਫਰਾਈ ਕਰਾਂਗੇ ਜੀ। ਸਾਰੇ ਵੜੇ ਬਣ ਕੇ ਬਿਲਕੁਲ ਤਿਆਰ ਨੇ ਜੀ। ਹੁਣ ਕਰਦੇ ਹਾਂ ਜੀ ਇਹਦੀ ਅਸੀਂ ਪਲੇਟਿੰਗ। ਬਹੁਤ ਹੀ ਵਧੀਆ ਵੜੇ ਬਣ ਕੇ ਤਿਆਰ ਹੋਏ ਨੇ ਤੇ ਕ੍ਰਿਸਪੀ ਵੀ ਬਹੁਤ ਬਣੇ ਨੇ। ਆਹ ਦੇਖੋ ਜੀ, ਤੁਸੀਂ ਆਵਾਜ਼ ਸੁਣ ਸਕਦੇ ਹੋ ਜੀ। ਲਓ ਜੀ, ਗਰਮਾ ਗਰਮ ਵੜਿਆਂ ਨੂੰ ਅਸੀਂ ਕੀਤਾ ਜੀ ਸਰਵ ਟੋਮੈਟੋ ਕੈਚਅਪ ਨਾਲ। ਤੁਸੀਂ ਇਹਦੇ ਨਾਲ ਧਨੀਏ ਪੁਦੀਨੇ ਦੀ ਚਟਨੀ ਵੀ ਲੈ ਸਕਦੇ ਹੋ ਜਾਂ ਮਿੱਠਾ ਦਹੀਂ ਵੀ ਲੈ ਸਕਦੇ ਹੋ, ਜੋ ਵੀ ਤੁਹਾਨੂੰ ਖਾਣਾ ਪਸੰਦ ਆ ਤੁਸੀਂ ਇਹ ਲੈ ਸਕਦੇ ਹੋ। ਬਹੁਤ ਹੀ ਵਧੀਆ ਤੇ ਝਟਪਟ ਬਣਨ ਵਾਲਾ ਸਨੈਕ ਹੈ। ਜਦੋਂ ਵੀ ਮਨ ਕਰੇ ਜਾਂ ਬੱਚੇ ਤੁਹਾਡੇ ਮੰਗਣ, ਤੁਸੀਂ ਇਹਨਾਂ ਨੂੰ ਫਟਾਫਟ ਬਣਾ ਕੇ ਦੇ ਸਕਦੇ ਹੋ ਤੇ ਬਹੁਤ ਹੀ ਟੇਸਟੀ ਹੁੰਦਾ ਹੈ। ਹਲਕੀ ਫੁਲਕੀ ਭੁੱਖ ਹੋਵੇ ਤੇ ਤੁਸੀਂ ਇਹਨੂੰ ਬਣਾ ਸਕਦੇ ਹੋ ਜੀ। ਇੱਕ vada ਮੈਂ ਤੁਹਾਨੂੰ ਤੋੜ ਕੇ ਦਿਖਾਨੀ ਆ। ਦੇਖੋ ਜੀ, ਉੱਪਰੋਂ ਬਿਲਕੁਲ ਇਹ ਕਰੰਚੀ ਨੇ ਤੇ ਅੰਦਰੋਂ ਬਿਲਕੁਲ ਇਹ ਸੌਫਟ ਨੇ, ਬਹੁਤ ਹੀ ਵਧੀਆ। ਇਹ ਬਿਲਕੁਲ ਵੀ ਆਇਲੀ ਨਹੀਂ ਕਿ ਜਿਵੇਂ ਇਹਦੇ ਅੰਦਰ ਆਇਲ ਭਰਿਆ ਹੋਵੇ, ਉਸ ਤਰੀਕੇ ਦਾ ਬਿਲਕੁਲ ਵੀ ਨਹੀਂ ਬਣਿਆ। ਹਾਂ ਦੇਖੋ ਜੀ, ਤੇ ਹੁਣ ਕਰਦੇ ਹਾਂ ਜੀ ਅਸੀਂ ਇਹਦਾ ਟੇਸਟ ਕਿਵੇਂ ਦੇ ਬਣੇ ਨੇ ਜੀ ਆਪਣੇ ਵੜੇ।
ਬਹੁਤ ਹੀ ਜ਼ਿਆਦਾ ਟੇਸਟੀ ਬਣੇ, ਖਾ ਕੇ ਮਜ਼ਾ ਆ ਗਿਆ। ਤੇ ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। Sabudana vada ਬਣਾਉਂਦੇ ਸਮੇਂ ਕੁਝ ਗੱਲਾਂ ਦਾ ਧਿਆਨ ਰੱਖਿਆ ਜਾਵੇ ਤਾਂ ਵੜੇ ਬਹੁਤ ਹੀ ਟੇਸਟੀ ਬਣਦੇ ਨੇ। ਸਾਬੂਦਾਨੇ ਨੂੰ ਭਿਉਣ ਸਮੇਂ ਖਾਸ ਧਿਆਨ ਰੱਖਿਆ ਜਾਂਦਾ ਕਿ ਇਹਦੇ ਵਿੱਚ ਜ਼ਿਆਦਾ ਪਾਣੀ ਨਹੀਂ ਪਾਇਆ ਜਾਂਦਾ, ਸਿਰਫ ਥੋੜਾ ਜਿਹਾ ਪਾਣੀ ਆਪਾਂ ਨੋਰਮਲੀ ਪਾਵਾਂਗੇ, ਜਿਹਦੇ ਨਾਲ ਕਿ ਸਾਬੂਦਾਨਾ ਚੰਗੀ ਤਰ੍ਹਾਂ ਫੁੱਲ ਜਾਵੇ। ਤੇ ਸਾਬੂਦਾਨਾ ਚਾਰ ਪੰਜ ਘੰਟੇ ਪਹਿਲਾਂ ਭਿਓ ਕੇ ਰੱਖੋ ਤੇ ਵਧੀਆ ਤਰੀਕੇ ਨਾਲ ਫੁੱਲੇਗਾ। ਤੇ ਆਲੂ ਵੀ ਆਪਾਂ ਬਿਲਕੁਲ ਇਹਦੇ ਵਿੱਚ ਡਰਾਈ ਕਰਕੇ ਪਾਵਾਂਗੇ, ਆਪਾਂ ਗਿੱਲੇ ਮਤਲਬ ਆਲੂ ਨਹੀਂ ਪਾਣੇ। ਬਸ ਕੁਝ ਜਦੋਂ ਇਹਨਾਂ ਨੂੰ ਫਰਾਈ ਕਰਨਾ ਤੇ ਬਿਲਕੁਲ ਆਪਾਂ ਤੇਜ਼ ਤੇਲ ਨੂੰ ਗਰਮ ਕਰਕੇ ਤੇ ਫਿਰ ਇਹਨੂੰ ਆਪਾਂ ਮੀਡੀਅਮ ਸੇਕ ਤੇ ਫਰਾਈ ਕਰਾਂਗੇ। ਬਿਲਕੁਲ ਲੋ ਫਲੇਮ ਤੇ ਫਰਾਈ ਕਰਨ ਦੇ ਨਾਲ Sabudana vada ਵਿੱਚੋਂ ਫਟ ਜਾਂਦਾ ਹੈ। ਬਸ ਇਹਨਾਂ ਕੁ ਗੱਲਾਂ ਦਾ ਧਿਆਨ ਰੱਖੋ ਤੇ ਤੁਹਾਡੇ ਵੜੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਬਣ ਕੇ ਤਿਆਰ ਹੋਣਗੇ। ਇਹ ਸੀ ਸਾਡੀ ਅੱਜ ਦੀ ਰੈਸਪੀ Sabudana vada ਦੀ। ਬਹੁਤ ਹੀ ਟੇਸਟੀ, ਕ੍ਰਿਸਪੀ ਤੇ ਕਰਾਰੇ ਬਣੇ ਨੇ ਜੀ। ਤੁਸੀਂ ਵੀ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਨੂੰ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।